ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਮਹੱਲਾ ਤੀਜਾ ਤੀਜਾ।
ਹਾਂਜੀ, ਦੋ ਵਾਰੀ ਉਚਾਰਨ ਕਰਨਾ ਇੱਥੇ।
ਬਸਤਰ ਉਤਾਰ ਦਿਗੰਬਰ ਹੋਗ, ਜਟਾ ਧਾਰ ਕਿਆ ਕਮਾਵੈ ਜੋਗ। ਮਨ ਨਿਰਮਲ ਮਨ ਨਿਰਮਲ ਨਹੀਂ ਦਸਵੈ ਦਵਾਰ।
ਨਹੀਂ।
ਭ੍ਰਮ ਭ੍ਰਮ ਆਵੈ ਮੂੜਾ ਵਾਰੋ ਵਾਰ। ਏਕ ਧਿਆਵਹੁ ਮੂੜ ਮਨਾ ਪਾਰ ਉਤਾਰ ਜਾਹਿ।
ਪਾਰ ਉਤਰ ਜਾਹੇ।
ਪਾਰ ਉਤਰ ਜਾਹਿ ਇਕ ਖਿਨਾ। ਰਹਾਉ। ਸਿਮਰਿਤ ਸ਼ਾਸਤਰ ਕਰਹਿ ਵਖਿਆਨ, ਨਾਦੀ ਬੇਦੀ ਪੜਹਿ ਪੁਰਾਣ। ਪਾਖੰਡ ਦ੍ਰਿਸ਼ਟ ਮਨ ਕਪਟ ਕਮਾਹਿ, ਤਿਨ ਕੈ ਰਮਈਆ ਨੇੜ ਨਾਹਿ।
ਤਿਨ ਕੈ ਰਮਈਆ ਨੇੜ ਨਾਹਿ।
ਜੇ ਕੋ ਐਸਾ ਸੰਜਮੀ ਹੋਇ, ਕਿਰਿਆ ਵਸੇਖ।
ਹਾਂ, ਕਿਰਿਆ ਹੇਠਾਂ ਰਾਰਾ ਹੈ, ਕਿਰਿਆ ਉਚਾਰਨ ਕਰਨਾ, ਕਿਰਿਆ ਨਹੀਂ ਕਹਿਣਾ, ਕਿਰਿਆ ਵਿਸੇਖ।
ਕਿਰਿਆ ਵਸੇਖ ਪੂਜਾ ਕਰੇ, ਅੰਤਰ ਲੋਭ ਮਨ ਵਿਖਿਆ ਮਾਹਿ। ਓਏ ਨਿਰੰਜਨ ਕੈਸੇ ਪਾਹਿ।
ਓਏ ਤੇ ਵਿਸਰਾਮ ਲਾ ਦੋ। ਓਏ ਨਿਰੰਜਨ ਕੈਸੇ ਪਾਹਿ।
ਓਏ ਨਿਰੰਜਨ ਕੈਸੇ ਪਾਹਿ। ਕੀਤਾ ਹੋਆ ਕਰੇ ਕਿਆ ਹੋਇ, ਜਿਸ ਨੂੰ ਆਪ ਚਲਾਏ ਸੋਇ।
ਜਿਸ ਨੂੰ ਆਪ ਚਲਾਏ ਸੋਏ।
ਨਦਰ ਕਰੇ ਤਾਂ ਭਰਮ ਚੁਕਾਏ, ਹੁਕਮੈ ਬੂਝੈ ਤਾਂ ਸਾਚਾ ਪਾਏ। ਜਿਸ ਜੀਉ ਅੰਤਰ ਮੈਲਾ ਹੋਏ।
ਜਿਸ ਜੀਉ ਅੰਤਰ ਮੈਲਾ ਹੋਏ।
ਤੀਰਥ ਭਵੈ ਦਿਸੰਤਰ ਲੋਏ। ਨਾਨਕ ਮਿਲਿਐ ਸਤਿਗੁਰ ਸੰਗ, ਤਉ ਭਵਜਲ ਕੇ ਟੂਟ ਸੰਬੰਧ।
ਬਸੰਤ ਮਹੱਲਾ ਪਹਿਲਾ। ਸਗਲ ਭਵਨ ਤੇਰੀ ਮਾਇਆ ਮੋਹ, ਮੈਂ ਅਵਰ ਨਾ ਦੀਸੈ ਸਰਬ ਤੋਹ। ਤੂੰ ਸੁਰ ਨਾਥਾ ਦੇਵਾ ਦੇਵ, ਹਰ ਨਾਮ ਮਿਲੈ ਗੁਰ ਚਰਨ ਸੇਵ। ਮੇਰੇ ਸੁੰਦਰ ਗਹਿਰ ਗੰਭੀਰ ਲਾਲ।
ਮੇਰੇ ਸੁੰਦਰ, ਇੱਥੇ ਵਿਸਰਾਮ, ਗਹਿਰ ਗੰਭੀਰ ਲਾਲ।
ਮੇਰੇ ਸੁੰਦਰ ਗਹਿਰ ਗੰਭੀਰ ਲਾਲ। ਗੁਰਮੁਖ RAM ਨਾਮ ਗੁਣ ਗਾਏ, ਤੂੰ ਅਪਰੰਪਰ ਸਰਬ ਪਾਲ। ਰਹਾਉ। ਬਿਨ ਸਾਧ ਨਾ ਪਾਈਐ ਹਰ ਕਾ ਨਾ ਸੰਗ।
ਬਿਨ ਸਾਧ, ਇੱਥੇ ਵਿਸਰਾਮ ਲਾਉਣਾ ਹੈ, ਨਾ ਪਾਈਐ ਹਰ ਕਾ ਸੰਗ।
ਬਿਨ ਸਾਧ ਨਾ ਪਾਈਐ ਹਰ ਕਾ ਸੰਗ। ਬਿਨ ਗੁਰ ਮੈਲ ਮਲੀਨ ਅੰਗ। ਬਿਨ ਹਰ ਨਾਮ ਨਾ ਸੁਧ ਹੋਏ। ਗੁਰ ਸ਼ਬਦ ਸਲਾਹੇ ਸਾਚ ਸੋਏ। ਜਾ ਕਉ ਤੂੰ ਰਾਖਹਿ।
ਜਾ ਕਉ ਤੇ ਲਾ ਦੋ ਵਿਸਰਾਮ।
ਜਾ ਕਉ ਤੂੰ ਰਾਖਹਿ ਰਖਣ ਹਾਰ। ਸਤਿਗੁਰੂ ਮਿਲਾਵਹਿ ਕਰਹਿ ਸਾਰ। ਵੇਖ ਹਉਮੈ ਮਮਤਾ ਪਰ ਹਰਾਏ।
ਮਮਤਾ ਪਦ ਤੇ ਵਿਸਰਾਮ ਲਾਉਣਾ ਹੈ।
ਸਭ ਦੂਖ ਬਿਨਾਸੇ RAM ਰਾਏ। ਊਤਮ ਗਤ ਮੇਤ ਹਰ ਗੁਣ ਸਰੀਰ। ਗੁਰਮਤਿ ਪ੍ਰਗਟੇ RAM ਨਾਮ ਹੀਰ। ਲਿਵ ਲਾਗੀ ਨਾਮ ਤਜ।
ਨਾਮ ਨਹੀਂ, ਲਿਵ ਲਾਗੀ ਨਾਮ।
ਲਿਵ ਲਾਗੀ ਨਾਮ ਤਜ ਦੂਜਾ ਭਾਵ। ਜਨ ਨਾਨਕ ਹਰ ਗੁਰ ਗੁਰ ਮਿਲਾਉ।
ਜਨ ਨਾਨਕ, ਇੱਥੇ ਵਿਸਰਾਮ ਹੈ। ਹਰ ਗੁਰ ਗੁਰ ਮਿਲਾਉ। ਬਸੰਤ ਮਹੱਲਾ ਪਹਿਲਾ। ਮੇਰੀ ਸਖੀ ਸਹੇਲੀ ਸੁਨੋ ਭਾਏ, ਮੇਰਾ ਪਿਰ ਰੀਸਾਲੂ ਸੰਗ ਸਾਏ। ਓਹ ਅਲਖ ਨ ਲਖੀਐ ਕਹੋ ਕਾਏ, ਗੁਰ ਸੰਗ ਦਿਖਾਇਓ RAM ਰਾਏ। ਮਿਲ ਸਖੀ ਸਹੇਲੀ ਹਰ ਗੁਣ ਬਨੇ, ਹਰ ਪ੍ਰਭ ਸੰਗ ਖੇਲਹਿ ਵਰ ਕਾਮਨ। ਹਰ ਪ੍ਰਭ ਸੰਗ ਖੇਲਹਿ ਵਰ ਕਾਮਨ। ਗੁਰਮੁਖ ਖੋਜਤ ਮਨ ਮਨੇ ਰਹਾਉ। ਮਨ ਮੁਖੀ ਦੁਹਾਗਣ ਨਾਹਿ ਭੇਉ, ਓਹ ਘਾਟ ਘਾਟ ਰਾਵੈ ਸਰਬ ਪ੍ਰੇਉ। ਗੁਰਮੁਖ ਥਿਰ ਚੀਨੈ ਸੰਗ ਦੇਉ। ਇਹ ਚੀਨੈ ਨੰਨੇ ਦੇ ਵੀ ਹਲੰਤ ਹੈ ਪ੍ਰਾਤਨ ਸਰੂਪਾਂ ਦੇ ਵਿੱਚ, ਪੋਥੀਆਂ ਤੇ ਨਹੀਂ ਛਪਿਆ, ਪਰ ਚੀਨੈ ਨੰਨੇ ਦੇ ਹੇਠਾਂ ਹਲੰਤ ਹੈ। ਗੁਰਮੁਖ ਥਿਰ ਚੀਨੈ ਸੰਗ ਦੇਉ। ਗੁਰ ਨਾਮ ਦ੍ਰਿੜਾਇਆ ਜਪ ਜਪੇਉ। ਗੁਰ ਪਦ ਤੇ ਯਮਕ ਲਾ ਕੇ ਬੋਲਣਾ। ਬੇਨ ਗੁਰ ਭਗਤ ਨਾ ਭਾਉ ਹੋਏ, ਬੇਨ ਗੁਰ ਸੰਤ ਨਾ ਸੰਗ ਦੇ। ਬੇਨ ਗੁਰ ਇੱਥੇ ਵਿਸਰਾਮ ਲਾਉਣਾ ਹੈ। ਬੇਨ ਗੁਰ ਅੰਧੁਲੇ ਧੰਦ ਰੋਏ। ਮਨ ਗੁਰਮੁਖ ਨਿਰਮਲ ਮਾਲ ਸ਼ਬਦ ਖੋਏ। ਮਨ ਗੁਰਮੁਖ ਨਿਰਮਲ ਇੱਥੇ ਵਿਸਰਾਮ, ਮਾਲ ਇੱਥੇ ਯਮਕ ਲਾ ਦੇਣੀ ਹੈ, ਸ਼ਬਦ ਖੋਏ। ਗੁਰ ਮਨ ਮਾਰਿਓ ਕਰ ਸੰਜੋਗ, ਅਹਿ ਨਿਸਰਾਵੇ ਭਗਤ ਜੋਗ। ਗੁਰ ਸੰਤ ਸਭਾ ਦੁਖ ਮਿਟੈ ਰੋਗ। ਜਨ ਨਾਨਕ ਹਰ ਵਾਰ ਸਹਿਜ ਜੋਗ।
ਬਸੰਤ ਮਹੱਲਾ ਪਹਿਲਾ। ਆਪੇ ਕੁਦਰਤ ਕਰੇ ਸਾਜ।
ਆਪੇ ਪਦ ਤੇ ਵਿਸਰਾਮ ਹੈ।
ਸੱਚ ਆਪ ਨਿਬੇੜੇ ਰਾਜ ਰਾਜ। ਗੁਰਮਤਿ ਊਤਮ ਸੰਗ ਸਾਥ। ਹਰ ਨਾਮ ਰਸਾਇਣ ਸਹਿਜ ਆਥ। ਮਤ ਬਿਸਰਸ ਰੇ ਮਨ RAM ਬੋਲ।
ਮਾਤ ਬਿਸਰਸ, ਮਾਤ ਪੋਲਾ ਬੋਲਣਾ, ਮਾਤ ਬਿਸਰਸ, ਇੱਥੇ ਵਿਸਰਾਮ। ਰੇ ਮਨ RAM ਬੋਲ।
ਅਪਰੰਪਰ ਅਗਮ ਅਗੋਚਰ। ਗੁਰਮੁਖ ਹਰ ਆਪ ਤੁਲਾਏ ਅਤੁਲ ਤੋਲ।
ਹਾਂਜੀ, ਅਗੋਚਰ ਤੇ ਵਿਸਰਾਮ ਹੈ। ਵੈਸੇ ਗੁਰਮੁਖ ਪਦ ਜਿਹੜਾ ਨਾ, ਇਹ ਦੇਹਲੀ ਦੀਪਕ ਪਦ ਹੈ, ਦੋਵੇਂ ਪਾਸੇ ਲੱਗ ਜਾਏਗਾ। ਅਪਰੰਪਰ ਅਗਮ ਅਗੋਚਰ ਗੁਰਮੁਖ, ਇੱਥੇ ਯਮਕ ਲਾ ਦੋ, ਗੁਰਮੁਖ ਹਰ ਆਪ ਤੁਲਾਏ ਅਤੁਲ ਤੋਲ।
ਰਹਾਉ। ਗੁਰ ਚਰਨ ਸਰੇਵਹਿ ਗੁਰ ਸਿਖ ਤੋਰ। ਗੁਰ ਸੇਵ ਤਰੇ ਤਜ ਮੇਰ ਤੋਰ।
ਗੁਰ ਸੇਵ ਤਰੇ, ਇੱਥੇ ਵਿਸਰਾਮ, ਤਾਜ ਮੇਰ ਤੋਰ।
ਨਰ ਨਿੰਦਕ ਲੋਭੀ ਮਨ ਕਠੋਰ। ਗੁਰ ਸੇਵ ਨਾ ਭਾਈ ਸੇ ਚੋਰ ਚੋਰ।
ਗੁਰ ਸੇਵ ਨਾ ਭਾਈ ਸੇ ਚੋਰ ਚੋਰ।
ਗੁਰ ਤੁਠਾ ਬਖਸੇ ਭਗਤ ਭਾਉ। ਗੁਰ ਤੁਠੈ ਪਾਈਐ ਹਰ ਮਹਿਲ ਠਾਉ। ਪਰ ਹਰ ਨਿੰਦਾ ਹਰ ਭਗਤ ਜਾਗ। ਹਰ ਭਗਤ ਸੁਹਾਵੀ ਕਰਮ ਭਾਗ। ਗੁਰ ਮੇਲ ਮਿਲਾਵੈ ਕਰੇ ਦਾਤ। ਗੁਰ ਸਿੱਖ ਪਿਆਰੇ ਦਿਨਸ ਰਾਤ। ਫਲ ਨਾਮ ਪ੍ਰਾਪਤ ਗੁਰ ਤੁਸ ਦੇ।
ਗੁਰ ਤੁਸ ਦੇ।
ਕਹੋ ਨਾਨਕ ਪਾਵਹਿ ਵਿਰਲੇ ਕੇ।
ਬਸੰਤ ਮਹੱਲਾ ਤੀਜਾ। ਇੱਕ ਤੁਕਾ।
ਇੱਕ ਤੁਕਾ।
ਸਾਹਿਬ ਭਾਵੈ ਸੇਵਕ ਸੇਵਾ ਕਰੈ, ਜੀਵਤ ਮਰੈ ਸਭ ਕੋਲ ਉਧਰੈ। ਤੇਰੀ ਭਗਤ ਨਾ ਛੋਡੋ ਕਿਆ ਕੋ ਹੱਸੈ। ਸਾਚ ਨਾਮ ਮੇਰਾ ਹਿਰਦੈ ਵਸੈ। ਰਹਾਉ। ਜੈਸੇ ਮਾਇਆ ਮੋਹ ਪ੍ਰਾਣੀ ਗਲਤ ਰਹੈ।
ਹਾਂ, ਜੈਸੇ ਮਾਇਆ ਮੋਹ ਪ੍ਰਾਣੀ ਗਲਤ ਰਹੈ।
ਤੈਸੇ ਸੰਤ ਜਨ RAM ਨਾਮ ਰਵਤ ਰਹੈ। ਮੈਂ ਮੂਰਖ ਮੁਗਧ ਮੈਂ ਮੂਰਖ ਮੁਗਧ ਉਪਰ ਕਰਹੁ ਦਇਆ, ਤਉ ਸਰਣਾਗਤ ਰਹੋ ਪਿਆ।
ਉੱਪਰ।
ਕਹਿਤ ਨਾਨਕ ਸੰਸਾਰ ਕੇ ਨਿਹਫਲ ਕਾਮਾ, ਗੁਰ ਪ੍ਰਸਾਦ ਕੋ ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ।
ਗੁਰ ਪ੍ਰਸਾਦ।
ਮਹੱਲਾ ਪਹਿਲਾ। ਬਸੰਤ ਹਿੰਡੋਲ ਘਰ ਦੂਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਲਗ੍ਰਾਮ ਬੇਪ ਪੂਜ ਮਨਾਵਹੁ।
ਸਾਲ ਗ੍ਰਾਮ ਬੇਪ ਪੂਜ ਮਨਾਵਹੁ।
ਸੁਕ੍ਰਿਤ ਤੁਲਸੀ ਮਾਲਾ RAM ਨਾਮ ਜਪ ਬੇੜਾ ਬੰਧਹੁ। ਦਇਆ ਕਰਹੁ ਦਇਆਲਾ। ਕਾਹੇ ਕਲਰਾ ਸਿੰਚਹੁ ਜਨਮ ਗਵਾਵਹੁ।
ਹਾਂਜੀ, ਕਾਹੇ ਕਲਰਾ ਸਿੰਚਹੁ, ਇੱਥੇ ਵਿਸਰਾਮ। ਜਨਮ ਗਵਾਵਹੁ।
ਕਾਚੀ ਢਹਿਗ ਦਿਵਾਲ ਕਾਹੇ ਗਾਚ ਲਾਵਹੁ।
ਹਾਂ, ਕਾਚੀ ਢਹਿਗ ਦੀਵਾਲ, ਇੱਥੇ ਵਿਸਰਾਮ। ਕਾਹੇ ਗੱਚ ਲਾਵਹੁ।
ਰਹਾਉ। ਕਰ ਹਰ ਹਟ ਮਾਲ ਟਿੰਡ ਪਰੋਵਹੁ।
ਕਰ ਹਰਹਟ ਮਾਲ ਟਿੰਡ ਪਰੋਵਹੁ, ਇੱਥੇ ਵਿਸਰਾਮ।
ਕਰ ਹਰ ਹਟ ਮਾਲ ਟਿੰਡ ਪਰੋਵਹੁ ਤਿਸ ਭੀਤਰ ਮਨ ਜੋਵਹੁ। ਅੰਮ੍ਰਿਤ ਸਿੰਚਹੁ ਭਰਹੁ ਕਿਆਰੇ ਤਉ ਮਾਲੀ ਕੇ ਹੋਵਹੁ। ਕਾਮ ਕ੍ਰੋਧ ਦੁਇ ਕਰਹੁ ਬਸੋਲੇ।
ਹਾਂ, ਕਾਮ ਕ੍ਰੋਧ ਦੋਇ ਕਰਹੁ ਬਸੂਲੇ, ਇੱਥੇ ਵਿਸਰਾਮ।
ਗੋਡਹੁ ਧਰਤੀ ਭਾਈ ਜਿਉ ਗੋਡਹੁ ਤਿਉ ਤੁਮ ਸੁਖ ਪਾਵਹੁ। ਕਿਰਤ ਨਾ ਮੇਟਿਆ ਜਾਈ। ਬਗੁਲੇ ਤੇ ਫੁਨ ਹੰਸਲਾ ਹੋਵੈ ਜੇ ਤੂੰ ਕਰਹਿ ਦਇਆਲਾ। ਪ੍ਰਣਵਤ ਨਾਨਕ ਦਾਸਨ ਦਾਸਾ ਦਇਆ ਕਰਹੁ ਦਇਆਲਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।